ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਸਿੱਧੂ ਤੇ ਮੇਰੇ ਨਾਲ ਵਿਕਰਮ ਤੇ ਦੀਪੂ, ਤੇ ਅੱਜ ਆਪਾਂ ਜਾ ਰਹੇ ਹਾਂ ਜਿਹੜਾ ਯੂਰਪ ਦੇ ਵਿੱਚ ਪੋਸਟ ਕਰਨ।
ਸਤਿ ਸ਼੍ਰੀ ਅਕਾਲ ਜੀ।
ਅੱਗੇ ਬਾਬਾ ਦੱਸੂਗਾ।
ਇਹ ਨਵਾਂ ਤਰੀਕਾ ਜੀ ਪੋਸਟ ਕਰਨ ਦਾ। ਇੱਥੇ ਪਿਕਅਪ ਪੁਆਇੰਟ ਬਣੇ ਹੁੰਦੇ ਆ ਪੋਸਟ ਕਰਨ ਦੇ, ਤੇ ਉਹਦੇ ਵਿੱਚ ਆਪਾਂ ਆਪਣਾ ਮਤਲਬ ਜਿਹੜਾ ਕੋਈ ਵੀ ਸਮਾਨ ਆ ਜਿਹਨੂੰ ਡਿਲੀਵਰ ਕਰਨਾ, ਉਹ ਪਿਕਅਪ ਪੁਆਇੰਟ ਦੇ ਵਿੱਚ ਜਾ ਕੇ ਆਪਾਂ ਲੋਕਰ ਹੁੰਦੇ, ਉਹ ਲੋਕਰ ਦਾ ਕੋਡ ਭਰ ਕੇ ਤੇ ਉੱਥੇ ਆਹ ਡੱਬਾ ਪਾਉਣਾ। ਤੇ ਉਹ ਤੋਂ ਬਾਅਦ ਇੱਕ ਐਪਲੀਕੇਸ਼ਨ ਹੁੰਦੀ ਆ, ਜਿੱਦਾਂ ਮੰਨ ਲਓ ਇੱਥੇ ਇਨ ਪੋਸਟ ਚੱਲਦਾ ਪੋਲੈਂਡ ਦੇ ਵਿੱਚ ਤੇ ਇੱਕ ਪੋਕਸ ਦਾ ਚੱਲਦਾ, ਤੇ ਇਹਨਾਂ ਦੇ ਪਿਕਅਪ ਪੁਆਇੰਟ ਹੁੰਦੇ ਆ, ਉਹਨਾਂ ਦਾ ਇੱਕ ਕੋਡ ਭਰ ਕੇ ਐਪਲੀਕੇਸ਼ਨ ਤੇ ਐਡਰੈਸ ਲਿਖਿਆ ਹੁੰਦਾ।
ਪੋਗਜ਼ਾ।
ਫਿਰ ਬੰਦਾ ਹੁੰਦਾ ਏ ਉਹ ਇੱਥੋਂ ਮਤਲਬ ਡਿਲੀਵਰੀ ਜਿਹੜਾ ਮੈਨ ਹੁੰਦਾ, ਡਿਲੀਵਰੀ ਪਰਸਨ ਆ ਕੇ ਚੱਕਦਾ ਡੱਬਾ ਤੇ ਉਹ ਫਿਰ ਲੇਬਲ ਲਾ ਕੇ ਤੇ ਜਿਹੜੀ ਜਿੱਥੇ ਪੋਸਟ ਕਰਨਾ ਹੁੰਦਾ ਉਹਦਾ ਡੱਬਾ ਉੱਥੇ ਪੋਸਟ ਕਰ ਦਿੰਦਾ ਆ। ਵੇਖੋ ਅਲੱਗ-ਅਲੱਗ ਕੰਪਨੀ ਆ। ਇਹ ਹੈਗਾ ਐਲਰਗੋ, ਇਹ ਹੈਗਾ ਜਿੱਦਾਂ ਮਤਲਬ ਕੋਈ ਆਪਣਾ ਜਿੱਦਾਂ ਖਾਣ ਪੀਣ ਦਾ ਸਮਾਨ ਹੋਵੇ, ਗਰੋਸਰੀ ਵਗੈਰਾ, ਉਹ ਇੱਦਾਂ ਦੇ ਪੁਆਇੰਟਾਂ ਤੋਂ ਆਪਾਂ ਪਿਕਅਪ ਕਰ ਸਕਦੇ ਆ। ਜਿੱਦਾਂ ਕੋਡ ਲੱਗੇ ਆ, ਇਹ ਕੋਡ ਪਾਉਣੇ ਤੇ ਆਪਾਂ ਆਪਣਾ ਪਾਰਸਲ ਇੱਥੋਂ ਲੈ ਸਕਦੇ ਆ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਅਗਲਾ ਜਿਹੜਾ ਪੁਆਇੰਟ ਜਿੱਥੇ ਆਪਾਂ ਜਾਣਾ। ਦੋਸਤੋ, ਪਹੁੰਚ ਗਏ ਆਪਾਂ ਆਪਣੇ ਪਿਕਅਪ ਪੁਆਇੰਟ ਤੇ। ਹੁਣ ਤੁਹਾਨੂੰ ਦਿਖਾਵਾਂਗੇ ਪਿਕਅਪ ਪੁਆਇੰਟ ਵੀ ਕਿੱਦਾਂ ਇੱਥੇ ਆਪਾਂ ਜਿਹੜੇ ਪਾਰਸਲ ਉਹ ਸੈਂਡ ਕਰ ਸਕਦੇ ਆ। ਸੋਹਣੇ ਸੋਹਣੇ ਡਸਟਬਿਨ ਵੀ ਹੈਗੇ ਇੱਥੇ, ਇੱਦਾਂ ਆਹ ਸੋਹਣੇ ਸੋਹਣੇ ਡਸਟਬਿਨ ਆ ਵੇਖੋ। ਤੇ ਆਹ ਇਹ ਪਿਕਅਪ ਪੁਆਇੰਟ ਆ, ਇਹ ਇਨ ਪੋਸਟ ਦਾ ਵੇਖੋ, ਇਨ ਪੋਸਟ ਦਾ ਪਿਕਅਪ ਪੁਆਇੰਟ ਆ ਵੇਖੋ। ਹੁਣ ਇੱਥੇ ਆਪਾਂ ਇੱਕ ਕੋਡ ਭਰਨਾ ਤੇ ਮਸ਼ੀਨ ਖੁੱਲ ਜਾਣੀ ਆ ਤੇ ਆਪਾਂ ਪੈਕੇਜ ਆਪਣਾ ਪਾ ਦੇਣਾ।
तो चलिए शुरू करते
ਇੰਨੀ ਕੁ ਥਾਂ ਤੇ ਕੈਮਰੇ ਵੀ ਤਿੰਨ ਤਿੰਨ ਲੱਗੇ
ਚਲੋ ਜੀ,
हैं कैसे करना है।
ਹੋਏ ਆ।
ਸ਼ੁਰੂ ਕਰਦੇ ਹਾਂ ਜੀ। ਸੋ ਦੋਸਤੋ, ਇਹ ਹੈਗਾ ਇਹ ਇਨ ਪੋਸਟ ਦਾ ਪਿਕਅਪ ਪੁਆਇੰਟ ਤੇ ਦਾ ਵੇਖੋ। ਤੇ ਇੱਥੇ ਜਦੋਂ ਵੀ ਆਪਾਂ ਪਾਰਸਲ ਸੈਂਡ ਕਰਨਾ ਆਪਣਾ, ਪਹਿਲਾਂ ਜਾਣਾ ਇੱਥੇ। ਇਹ ਤਾਂ ਸਾਨੂੰ ਭਾਸ਼ਾ ਘੱਟ ਵੱਧ ਆਉਂਦੀ ਆ, ਇੰਗਲਿਸ਼ ਚੱਲ ਜਾਂਦੇ ਆਪਾਂ ਤੁਹਾਡੇ ਸਹੂਲਤ ਵਾਸਤੇ। ਤੇ ਆ ਲਿਖਿਆ ਸੈਂਡ ਪਾਰਸਲ। ਸੈਂਡ ਪਾਰਸਲ ਤੋਂ ਬਾਅਦ ਜਦੋਂ ਤੁਹਾਡੇ ਕੋਲ ਨਾ ਇੱਕ ਯੂਨੀਕ ਕੋਡ ਹੁੰਦਾ ਇਹਦਾ ਇੱਕ, ਉਹ ਤੋਂ ਬਾਅਦ ਆਪਾਂ ਜਾਣਾ ਇੱਥੇ, ਇਹ 'ਤੇ ਆਪਾਂ ਇੱਕ ਕੋਡ ਭਰਨਾ ਆਪਣਾ। ਜਦੋਂ ਆਪਾਂ ਇਹ 'ਤੇ ਕੋਡ ਵਗੈਰਾ ਭਰ ਦਾਂਗੇ, ਮੰਨ ਲਓ ਕੋਈ ਵੀ ਆਪਾਂ ਆਪਾਂ ਕੋਡ ਭਰਦੇ, ਸਾਡਾ ਇੱਕ ਕੋਡ ਹੁੰਦਾ ਆ, ਮੇਰੇ ਖਿਆਲ 'ਚ ਦਸ ਕੁ ਡਿਜਿਟ ਦਾ ਕੋਡ ਹੁੰਦਾ, ਉਹ ਆਪਾਂ ਕੋਡ ਭਰਾਂਗੇ ਤੇ ਉਹ ਤੋਂ ਬਾਅਦ ਇੱਦਾਂ ਇੱਥੇ ਲੋਕਰ ਖੁੱਲ ਜਾਣਾ ਆਟੋਮੈਟਿਕ। ਆਹ ਲੋਕਰ ਨਾ ਆਟੋਮੈਟਿਕ ਖੁੱਲ ਜਾਣਾ। ਆਪਣਾ ਪਾਰਸਲ ਪਲੇਸ ਕਰਕੇ ਜਦੋਂ ਤੁਸੀਂ ਪ੍ਰੋਸੀਡ ਤੇ ਪ੍ਰੋਸੀਡ ਤੇ ਕਲਿੱਕ ਕਰੋਗੇ, ਉਹ ਤੋਂ ਬਾਅਦ ਸਾਰਾ ਜਿਹੜਾ ਪ੍ਰੋਸੈਸ ਆ ਉਹ ਖਤਮ ਆ। ਫਿਰ ਅਗਲੇ ਦਿਨ ਡਿਲੀਵਰੀ ਪਰਸਨ ਆਊਗਾ, ਅਗਲੇ ਦਿਨ ਡਿਲੀਵਰੀ ਵਾਲਾ ਪਰਸਨ ਆਊਗਾ, ਉਹ ਇੱਥੋਂ ਚੱਕੂਗਾ ਪਾਰਸਲ ਤੇ ਜਿਹੜਾ ਵੀ ਤੁਹਾਡਾ ਕੋਡ ਹੋਊਗਾ ਉਹਨੂੰ ਕੋਡ ਤੇ ਪਤਾ ਹੋਊਗਾ ਵੀ ਇਹ ਇਹ ਪਾਰਸਲ ਕਿਹੜੇ ਐਡਰੈਸ ਤੇ ਜਾਣਾ, ਉਹਨੇ ਉਹ ਐਡਰੈਸ ਦਾ ਲੇਬਲ ਉਹ 'ਤੇ ਤੁਹਾਡੇ ਪਾਰਸਲ ਤੇ ਲਾ ਕੇ ਤੁਹਾਡਾ ਪਾਰਸਲ ਉੱਥੇ ਪਹੁੰਚਾ ਦੇਣਾ। ਆਹ ਆ ਜੀ ਸਭ ਤੋਂ ਸੌਖਾ ਤਰੀਕਾ ਪੋਲੈਂਡ ਦੇ ਵਿੱਚ ਜਾਂ ਯੂਰਪ ਕੰਟਰੀਆਂ ਦੇ ਵਿੱਚ ਆਪਣਾ ਪਾਰਸਲ ਸੈੱਟ ਕਰਨ ਦਾ। ਤੇ ਵੇਖੋ ਵੀ ਸਿਕਿਉਰਿਟੀ ਇੱਦਾਂ ਬਹੁਤ ਆ, ਇੱਥੇ ਤਿੰਨ ਕੈਮਰੇ ਲੱਗੇ, ਇੱਕ ਆਹ ਕੈਮਰਾ ਲੱਗਾ, ਇੱਕ ਆਹ ਦੋ ਕੈਮਰੇ, ਇੱਕ ਆਹ ਕੈਮਰਾ ਲੱਗਾ ਦੂਸਰਾ, ਤੇ ਇੱਕ ਮੇਰੇ ਖਿਆਲ 'ਚ ਕੈਮਰਾ ਵੀ ਥੱਲੇ, ਇਹ ਥੱਲੇ ਕੈਮਰੇ ਤਿੰਨ ਲੱਗੇ ਆ ਜੀ। ਫੁੱਲ ਸਿਕਿਉਰਿਟੀ ਦੇ ਨਾਲ ਇਹ ਸਿਸਟਮ ਚੱਲਦਾ।
ਤੇ ਇਦਾਂ ਦੀ ਕੋਈ ਘਬਰਾਉਣ ਦੀ ਗੱਲ ਨਹੀਂ ਵੀ ਤੁਹਾਡੇ ਪਾਰਸਲ ਚੋਰੀ ਹੋ ਜਾਣਗੇ ਜਾਂ ਕੁਝ ਵੀ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਇਹ ਤੁਸੀਂ ਕਿਸੇ ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ,
ਬਸ ਜੀ, ਇਹ ਤੁਸੀਂ ਕਿਸੇ ਵੀ ਟਾਈਮ ਕਰ ਸਕਦੇ, ਚੌਵੀ ਆਵਰਸ ਇਹ ਜਿਹੜਾ ਮਤਲਬ ਚੱਲਦਾ ਰਹਿੰਦਾ, ਤੇ ਛੁੱਟੀ ਹੋਵੇ ਕੁਝ ਵੀ ਹੋਵੇ, ਇਹਨਾਂ ਨੇ ਆਪਣਾ ਕੰਮ ਕਰਨਾ ਹੀ ਆ।
ਛੁੱਟੀ ਕਰਨ ਦੀ ਲੋੜ ਨਹੀਂ।
ਇਹ ਕੁਝ ਇੱਥੇ ਦੇ ਆਸਾਨ ਤਰੀਕੇ ਨੇ, ਬਾਕੀ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗਦਾ ਜਾਊਗਾ, ਅਸੀਂ ਖੁਦ ਨਵੇਂ ਆ, ਤੁਹਾਡੇ ਨਾਲ ਜਿਹੜੀਆਂ ਇਨਫੋਰਮੇਸ਼ਨ ਆ ਉਹ ਸ਼ੇਅਰ ਕਰਦੇ ਰਵਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਮਿਲਾਂਗੇ ਅਗਲੀ ਵੀਡੀਓ ਤੇ, ਧੰਨਵਾਦ।